ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ। ਅੱਜ ਅਸੀਂ ਇੱਕ ਮਿਹਨਤਕਸ਼ ਇਨਸਾਨਾਂ ਦੇ ਵਿੱਚ ਬੈਠੇ ਆ, ਜਿਹੜੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਬਹੁਤ ਮਿਹਨਤ ਕਰਦੇ ਨੇ ਤੇ ਸ਼ਾਮ ਨੂੰ ਆਣ ਕੇ ਆਹ ਜਗ੍ਹਾ ਜਿਹੜਾ ਰਹਿਣ ਬਸੇਰਾ ਉਹਨਾਂ ਦਾ ਵਾ, ਉਹ ਇੱਥੇ ਆਣ ਕੇ ਰੈਸਟ ਕਰਦੇ ਨੇ ਤੇ ਸਵੇਰੇ ਫੇਰ ਖੁਸ਼ੀ-ਖੁਸ਼ੀ ਆਪਣਾ ਖਾਣਾ ਆਪੇ ਤਿਆਰ ਕਰਕੇ ਨਾਲ ਖਾ ਕੇ ਵੀ ਜਾਂਦੇ ਆ ਤੇ ਲੈ ਕੇ ਵੀ ਜਾਂਦੇ ਆ। ਸੋ ਪੰਜਾਬ ਦੇ ਵਿੱਚ ਆਏ ਨੇ ਤੇ ਪੰਜਾਬ ਦੇ ਵਿੱਚ ਰਹਿਣ ਬਸੇਰਾ ਜਿਹੜਾ ਇਹਨਾਂ ਦਾ ਵਾ, ਉਹ ਆ ਤੁਸੀਂ ਆਪ ਦੇਖ ਸਕਦੇ ਜੇ ਕਿਵੇਂ ਆ, ਕਿਉਂਕਿ ਥੱਲੇ ਇੱਟਾਂ ਲੱਗੀਆਂ ਨੇ। ਇੱਟਾਂ ਦੇ ਉੱਪਰ ਇੱਕ ਛੋਟਾ ਜਿਹਾ ਚਾਦਰ ਟਾਈਪ ਕਹਿ ਸਕਦੇ ਆ, ਦਰੀ ਟਾਈਪ ਆ, ਜਿਹਦੇ ਉੱਤੇ ਇਹ ਆਪਣਾ ਬਸੇਰਾ ਕਰਦੇ ਨੇ। ਸੋ ਇਹਨਾਂ ਨੂੰ ਇਹ ਵੀ ਪੁੱਛਦੇ ਆ, ਕਿਉਂਕਿ ਆਮ ਤੌਰ ਤੇ ਪੰਜਾਬੀ ਕਹਿੰਦੇ ਆ ਕਿ ਇੱਥੇ ਰਹਿ ਕੇ ਕੰਮ ਕਰਨਾ ਬਹੁਤ ਔਖਾ ਵਾ, ਬੜਾ ਕੁਛ ਆ, ਕਿਉਂਕਿ ਉਹਨਾਂ ਨੇ ਸਵੇਰੇ ਆਉਣਾ ਹੁੰਦਾ, ਸ਼ਾਮੀ ਘਰ ਚਲ ਜਾਣਾ ਵਾ, ਬਟ ਫਿਰ ਵੀ ਕੰਮਾਂ 'ਚ ਬਹੁਤ ਦਿੱਕਤ ਆਉਂਦੀ ਕੁਝ ਨੂੰ, ਮੈਂ ਸਾਰਿਆਂ ਦੀ ਗੱਲ ਨਹੀਂ ਕਰਾਂਗਾ। ਪਰ ਇਹ ਪਰਦੇਸੀ ਨੇ, ਪਰਦੇਸ 'ਚੋਂ ਆਏ ਨੇ, ਇੱਥੇ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਢਿੱਡ ਪਾਲਦੇ ਨੇ ਤੇ ਖੁਸ਼ੀ-ਖੁਸ਼ੀ ਕੰਮ ਕਰਦੇ ਨੇ, ਕਿਉਂਕਿ ਹੋ ਸਕਦਾ ਕਈ ਵਾਰ ਇਹਨਾਂ ਦਾ ਦਿਲ ਵੀ ਨਾ ਕਰੇ, ਪਰ ਜਿਹੜੀਆਂ ਪਰਿਵਾਰ ਦੀਆਂ ਮਜਬੂਰੀਆਂ ਤੇ ਘਰ ਦੀਆਂ ਮਜਬੂਰੀਆਂ ਨੇ, ਉਹ ਇਹਨਾਂ ਨੂੰ ਰੋਜ਼ ਸਵੇਰੇ ਕੰਮ ਤੇ ਤੋਰ ਦਿੰਦੀਆਂ ਨੇ ਤੇ ਰੋਟੀ ਵੀ ਖੁਦ ਤਿਆਰ ਕਰਨੀ ਪੈਂਦੀ ਆ ਤੇ ਟਿਫਨ ਪੈਕ ਕਰਕੇ ਲੈ ਜਾਂਦੇ ਤੇ ਸ਼ਾਮੀ ਫਿਰ ਆਣ ਕੇ ਇੱਥੇ ਹੀ ਆਪਣਾ ਜੀਵਨ ਬਸਰ ਕਰਦੇ ਨੇ। ਸੋ ਤੁਸੀਂ ਹਾਲਾਤ ਅੰਦਰ ਦੇ ਦੇਖ ਸਕਦੇ ਜੇ, ਕਿਉਂਕਿ ਆਮ ਤੌਰ ਤੇ ਅਸੀਂ ਜੇ ਗੱਲ ਕਰੀਏ ਤੇ ਇਹਨਾਂ ਹਾਲਾਤਾਂ 'ਚ ਰਹਿਣਾ ਬਹੁਤ ਔਖਾ ਵਾ। ਆਮ ਤੌਰ ਤੇ ਲੋਕ ਇਹ ਤੋਂ ਬੜੇ ਕੰਨੀ ਕਤਰਾਉਂਦੇ ਨੇ, ਪਰ ਥੱਲੇ ਵੀ ਜਦੋਂ ਇੱਕ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕੰਮ ਦੀ ਥਕਾਵਟ ਹੋਈ ਹੋਏ, ਹੱਡ ਤੋੜ ਮਿਹਨਤ ਕੀਤੀ ਹੋਏ ਤੇ ਸ਼ਾਮੀ ਆਣ ਕੇ ਥੱਲੇ ਆਮ ਤੌਰ ਤੇ ਕੀ ਹੈ ਕਿ ਥੱਲੇ ਹਾਰਡ ਜਗ੍ਹਾ ਹੋਏ, ਉੱਤੇ ਸੌਣਾ ਹੋਏ ਤੇ ਬੜਾ ਔਖਾ ਹੁੰਦਾ। ਪੁੱਛਦੇ ਆ ਕਿ ਕਿੰਨੇ ਕੁ ਦਿਨਾਂ ਦਾ ਕੰਮ ਆ, ਠੀਕ ਹੈ, ਤੇ ਕਿੰਨੀ ਕੁ ਦਿੱਕਤ ਹੁੰਦੀ ਆ ਤੇ ਕਿੱਥੋਂ ਆਏ ਨੇ ਤੇ ਕਿੱਥੋਂ ਦੇ ਰਹਿਣ ਵਾਲੇ ਆ। ਭਾਈ ਸਾਹਿਬ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
बिहार का है।
बिहार के हो?
हाँ जी।
तो जहाँ काम करते हुए कितने दिन हो गए इधर गुरदासपुर आए हुए?
गुरदासपुर में वही महीना लगने वाला है।
अच्छा, अब कितने दिन हो चुके हैं?
अभी तो महीने लगेगा।
महीना लगेगा, अभी आए को 10-12 दिन हुए।
हाँ।
ठीक है, तो जब आप सुबह से लेकर शाम तक काम करते हो तो शाम को आकर इधर सोते हो तो कोई प्रॉब्लम नहीं आती?
मच्छर उच्छर लड़ता है, दूसर कुछ नहीं है।
अच्छा, कुछ नहीं है। तो परिवार में पीछे कौन कौन है?
बस यही है।
परिवार में कौन कौन है?
परिवार में हाँ जी।
शादी हुई है? कितने बच्चे हैं?
पाँच है।
पांच बच्चे हैं, तो फिर अकेले ही काम करते हो या बाकी भी करते हैं?
नहीं, अकेले ही रहते हैं।
यानी कि पांच बच्चों की देखभाल आप खुद ही करते हैं?
हाँ जी।
ठीक है, तो इधर जो आपको दिक्कत कोई, जैसे यानी कि जो देख रहे हैं कि नहाने का और नहाने का क्या?
दिक्कत है जी, यही पानी है वहाँ तो एथी करके चलाते हैं, बोर कर।
ठीक है।
हाँ।
यानी कि वो यही पानी जहाँ ही नहाना भी यही है, धोना भी यही है।
हाँ, सारा कुछ यही है।
यही है।
हाँ जी।
तो टॉयलेट कहाँ जाते हो?
वो हाँ जी।
खुले में जाते ਠੀਕ ਹੈ। ਤੇ ਇੱਕ ਦਿਨ ਇੱਥੇ ਸੌਂ ਕੇ ਦੇਖੋ ਕਿ ਭਲਾ ਕੀ ਜਿਹੜਾ ਰੈਣ ਬਸੇਰਾ ਇਹਨਾਂ ਦਾ ਉਹ ਸਹੀ ਆ, ਇਹਦਾ ਪ੍ਰਬੰਧ ਕਿਹਨੇ ਕਰਨਾ ਸੀ, ਕਿਹਨੇ ਵੇਖਣਾ ਸੀ। ਜ਼ਿਆਦਾ ਦਿਨਾਂ ਦੀ ਨਹੀਂ ਗੱਲ ਕਰਾਂਗੇ, ਇਹਨਾਂ ਨੇ 2 ਤੋਂ 3 ਮਹੀਨੇ ਇੱਥੇ ਰਹਿਣਾ ਵਾ, 1.5 ਮਹੀਨਾ ਵੀ ਲੱਗ ਸਕਦਾ ਵਾ, 2 ਮਹੀਨੇ ਵੀ ਲੱਗ ਸਕਦੇ ਨੇ। ਅਸੀਂ ਸਿਰਫ ਇੱਕ ਦਿਨ ਦੀ ਗੱਲ ਕਰ ਰਹੇ ਹਾਂ। ਦਿਨੇ ਤੇ ਰਾਤ 24 ਘੰਟੇ ਇੱਥੇ ਰਹਿ ਕੇ ਦੇਖੋ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਕਿ ਇੱਥੇ ਹੋ ਕੀ ਰਿਹਾ ਵਾ। ਸੋ ਜਿਹੜੇ ਇਹ ਮਿਹਨਤ ਵਾਲੇ ਹੈਗੇ ਨੇ ਵਿਅਕਤੀ, ਇਹਨਾਂ ਦਾ ਕੀ ਕਸੂਰ ਆ? ਕਿਉਂ? ਕਿਉਂਕਿ ਸਾਡੇ ਪੰਜਾਬ 'ਚ ਆਏ ਨੇ। ਦੂਜੇ ਬੰਨੇ ਅਸੀਂ ਗੱਲਾਂ ਤੇ ਵੱਡੀਆਂ ਵੱਡੀਆਂ ਕਰਦੇ ਆਂ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ, ਸਾਰਾ ਕੁਝ ਬਣਾਉਣਾ, ਪਰ ਜਿਹੜੇ ਵਾਕਈ ਮਿਹਨਤ ਕਰ ਰਹੇ ਨੇ ਤੇ ਉਹਨਾਂ ਦੇ ਰਹਿਣ ਬਸੇਰੇ ਦਾ ਪ੍ਰਬੰਧ ਨਹੀਂ ਹੋ ਰਿਹਾ। ਸੋ ਇੰਨਾ ਹੀ ਮੈਂ ਕਹਾਂਗਾ ਕਿ ਥੋੜ੍ਹਾ ਬਹੁਤਾ ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਦਈਏ ਤੇ ਆਪਣੀ ਆਤਮਾ ਨੂੰ ਜਗਾਈਏ ਕਿ ਇਕੱਲੇ ਪੈਸੇ ਨਹੀਂ ਨਾਲ ਜਾਣੇ, ਬੜਾ ਸਿਸਟਮ ਆ। ਕਿਉਂਕਿ ਇਹਨਾਂ ਨੂੰ ਰੱਬ ਨਾ ਕਰੇ, ਜਿਵੇਂ ਆ ਸਾਰਾ ਖਾਲੀ ਥਾਂ ਪਿਆ, ਰਾਤ ਨੂੰ ਕੋਈ ਚੀਜ਼ ਆ ਜਾਂਦੀ ਆ, ਕੁਛ ਇਹਨਾਂ ਨੂੰ ਲੜ ਜਾਂਦਾ ਵਾ ਜਾਂ ਕੋਈ ਉਹੋ ਜਿਹੀ ਮਿਸਹੈਪਨਿੰਗ ਹੋ ਜਾਂਦੀ ਆ, ਰਿਸਪੌਂਸਿਬਿਲਟੀ ਕਿਹਦੀ ਹੈ? ਇਸ ਕਰਕੇ ਜਿਹੜਾ ਇਹਨਾਂ ਦਾ ਰਹਿਣ ਬਸੇਰਾ, ਉਹਦਾ ਸਹੀ ਤਰੀਕੇ ਨਾਲ ਪ੍ਰਬੰਧ ਕਰਨਾ ਚਾਹੀਦਾ। ਬਸ ਅਸੀਂ ਇੰਨਾ ਹੀ ਕਹਾਂਗੇ। ਬਾਕੀ ਮੈਂ ਇਹ ਵੀ ਬੇਨਤੀ ਕਰਾਂਗਾ ਕਿ ਜਿਹਨੂੰ ਲੱਗੇ ਕਿ ਹਾਂ ਵੀ ਇਹਦੇ 'ਚ ਰਹਿਣ 'ਚ ਕੋਈ ਪ੍ਰੋਬਲਮ ਨਹੀਂ, ਉਹ ਸਿਰਫ ਇੱਕ ਦਿਨ ਰਹਿ ਲੇ। 24 ਘੰਟੇ ਦਾ ਸਮਾਂ ਵਾ, ਸਵੇਰੇ ਆਏ 8 ਵਜੇ, ਰੋਟੀ ਵੀ ਇੱਥੇ ਮਿਲੇਗੀ। ਆਪਾਂ ਪੁੱਛ ਲੈਂਦੇ ਕਿ ਜੇ ਕੋਈ ਆਣ ਕੇ ਰਹਿਣਾ ਚਾਹੇਗਾ, ਰੋਟੀ ਦੇ ਦੋਗੇ?
हाँ जी, हाँ जी, खिला देंगे, क्या?
ਰੋਟੀ ਵੀ ਖਿਲਾਉਣਗੇ, ਕੰਮ ਵੀ ਨਹੀਂ ਲੈਣਗੇ। ਤੇ ਜੇ ਕਿਸੇ ਦੀ ਇੱਛਾ ਹੋਏ ਕਿ ਹਾਂ ਵੀ ਅਸੀਂ ਸਾਰੀ ਦਿਹਾੜੀ ਕੰਮ ਵੀ ਕਰਨਾ ਵਾ, ਤੇ ਉਹ ਵੀ ਕਰਾਉਣਗੇ। ਤੇ ਜਿਹੜੀ ਦਿਹਾੜੀ ਆ, ਉਹ ਜਦੋਂ ਇਹਨਾਂ ਨੂੰ ਮਿਲੇਗੀ, ਉਹ ਵੀ ਆਪਾਂ ਇਹਨਾਂ ਨੂੰ ਕਹਿ ਕੇ ਤੇ ਤੁਹਾਨੂੰ ਦਵਾ ਦਾਂਗੇ। ਸਿਰਫ ਇੱਕ ਦਿਨ ਸਵਾਦ ਲੈਣ ਵਾਸਤੇ, ਮਤਲਬ ਕਹਿ ਸਕਦੇ ਇੱਕ ਦਿਨ ਆਣ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਮਿਹਨਤ ਕੀ ਹੁੰਦੀ ਹੈ, ਕਿਉਂਕਿ ਕਹਿਣਾ ਸੌਖਾ ਵਾ ਪਰ ਕਰਨਾ ਔਖਾ ਵਾ। ਸੋ ਇੰਨਾ ਹੀ ਕਹਿੰਦਾ ਹੋਇਆ, ਬਾਕੀ ਹਾਲਾਤ ਜਿਹੜੇ ਉਹ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦੱਸ ਰਹੀਆਂ ਨੇ ਕਿ ਕੀ ਨੇ। ਸੋ ਇਦਾਂ ਦਾ ਵੀ ਆਪਾਂ ਜ਼ਮੀਰ ਨਾ ਮਾਰ ਲਈਏ ਕਿ ਜਿਹੜਾ ਬਾਹਰੋਂ ਆਉਂਦਾ ਵਾ ਤੇ ਉਹਦੀ ਕਮ ਸੇ ਕਮ ਆਮ ਤੌਰ ਤੇ ਪ੍ਰਾਹੁਣਾਚਾਰੀ ਆ। ਪੰਜਾਬ ਉਹ ਸੂਬਾ ਵਾ ਕਿ ਜਿਹੜਾ ਭੁੱਖੇ ਨੂੰ ਰੋਟੀ ਤੇ ਜਿਹਦੇ ਸਿਰ ਤੇ ਛੱਤ ਨਹੀਂ ਉਹਨੂੰ ਛੱਤ ਦੇਣ ਦੀ ਵੀ, ਕਿਉਂਕਿ ਇਹਨਾਂ ਨੇ ਤਾਂ ਤੁਹਾਡੇ ਵਾਸਤੇ ਮਿਹਨਤ ਕਰਕੇ ਪੈਸਾ ਕਮਾਉਣਾ ਵਾ। ਸੋ ਮੈਂ ਜਿਹੜੇ ਇੱਥੇ ਅਫਸਰ ਸਾਹਿਬਾਨ ਆ, ਜਿਨ੍ਹਾਂ ਦੀ ਮੇਨ ਰਿਸਪੌਂਸਿਬਿਲਟੀ ਬਣਦੀ ਹੈ ਕਿ ਜਿਹੜੇ ਇੱਥੇ ਰੋਜ਼ ਕੰਮ ਵੀ ਦੇਖਦੇ, ਉਹ ਆਣ ਕੇ ਇਹਨਾਂ ਦਾ ਰਹਿਣ ਬਸੇਰਾ ਵੀ ਵੇਖਣ ਤੇ ਤੁਹਾਨੂੰ ਅੰਤਰ ਆਤਮਾ ਨੂੰ ਆਪਣੀ ਨੂੰ ਪੁੱਛ ਕੇ ਦੇਖਿਓ ਕਿ ਇਹ ਠੀਕ ਹੈ। ਧੰਨਵਾਦ।